Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਇਹਨਾਂ ਦਿਨਾਂ ਦੌਰਾਨ ਸ਼ੁਭਕਰਨ ਦੇ ਮਾਮਲੇ ਨੂੰ ਲੈ ਕੇ ਸਾਰੇ ਪਾਸੇ ਚਰਚਾਵਾਂ ਚੱਲ ਰਹੀਆਂ ਨੇ ਕਿ ਇੱਕ ਨੌਜਵਾਨ ਦੀ ਮੌਤ ਹੋਈ ਹੈ, ਆਖਿਰ ਉਸ ਮੌਤ ਬਾਰੇ ਪਰਚਾ ਦਰਜ ਕਿਉਂ ਨਹੀਂ ਹੋ ਰਿਹਾ? ਮੇਰੇ ਨਾਲ ਨੇ ਐਡਵੋਕੇਟ ਘੁੰਮਣ ਬ੍ਰਦਰ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਾਨੂੰਨ ਕੀ ਕਹਿੰਦਾ ਜੇਕਰ ਕਿਸੇ ਬੰਦੇ ਦੀ ਮੌਤ ਹੁੰਦੀ ਆ ਔਰ ਉਹ ਵੀ ਗੋਲੀ ਨਾਲ, ਫਿਰ ਪਰਚਾ ਦਰਜ ਕਿਉਂ ਨਹੀਂ? ਅ, ਘੁੰਮਣ ਸਾਹਿਬ, ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੋਖਰ ਸਾਹਿਬ, ਮੈਂ ਸਭ ਤੋਂ ਪਹਿਲਾਂ ਇੱਥੋਂ ਦੱਸੂਗਾ ਕਿ ਦੇਖੋ, ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕ੍ਰਿਮੀਨਲ ਦੇ ਵਿੱਚ ਵੀ ਪਰਚਾ ਜਿਹੜਾ ਇਹ ਕਦੋਂ ਦਰਜ ਹੁੰਦਾ ਹੈ।
ਹਾਂਜੀ ਹਾਂਜੀ।
ਦੇਖੋ, ਪਰਚੇ ਦੇ ਵਿੱਚ ਇਹ ਹੈ ਕਿ ਚਾਰ ਸੌ ਬਵੰਜਾ, ਜਿਹਨੂੰ ਅਸੀਂ ਬੋਲਦੇ ਹਾਂ ਕ੍ਰਿਮੀਨਲ ਟ੍ਰੈਸਪਾਸ।
ਠੀਕ ਹੈ ਜੀ। ਜੀ।
ਕ੍ਰਿਮੀਨਲ ਟ੍ਰੈਸਪਾਸ ਕੀ ਹੈ ਕਿ ਜੀ ਜਦੋਂ ਸਾਡੇ ਘਰ ਦੇ ਵਿੱਚ ਕੋਈ ਬੰਦਾ ਵੜ ਕੇ, ਮੰਨ ਲਓ ਤੁਸੀਂ ਇੱਕ ਮਿੰਟ ਲਈ ਭਾਜੀ, ਅਟੈਕ ਕਰੇ ਜਾਂ ਗੋਲੀ ਚਲਾਵੇ, ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇਹ ਦੇਖਿਆ ਜਾਂਦਾ ਕਿ ਉਹ ਦਰਵਾਜ਼ਾ ਖੋਲ ਕੇ ਜਾਂ ਕਿਸੇ ਦੇ ਘਰ ਤਾਂ ਨਹੀਂ ਦਾਖਲ ਹੋਇਆ।
ਬਿਲਕੁਲ।
ਹੁਣ ਇਹ ਜਿਹੜਾ ਸ਼ੁਭਕਰਮਨ ਵਾਲਾ ਹੈ, ਉਹ ਜਿਹੜਾ ਦੇਖੋ ਇਹ ਇੱਕ ਬਾਰਡਰ ਤੇ ਸਾਨੂੰ ਡੱਕ ਲਿਆ ਹੈ। ਅਸੀਂ ਤਾਂ ਹਜੇ ਆਪਣੇ ਵਾਲੇ ਪਾਸੇ ਸੀ ਨਾ, ਜਿਹੜਾ ਵਕੂਆ ਹੈ, ਜਿਹੜੀ ਪਲੇਸ ਆਫ ਕ੍ਰਾਈਮ ਹੈ, ਉਹ ਦੇਖੀ ਜਾਊਗੀ, ਨਿਰਧਾਰਤ ਕੀਤੀ ਜਾਊਗੀ, ਕਿਉਂਕਿ ਉਹਦੇ ਵਿੱਚ ਕੀ ਹੈ ਭਾਜੀ, ਇਮੀਡੀਏਟਲੀ ਸਿੱਟ ਕੋ ਗਠਿਤ ਕਰੋ, ਤੁਸੀਂ ਸਿੱਟ ਗਠਿਤ ਕਰੋ, ਕੋਈ ਆਈਪੀਐਸ ਆਫੀਸਰਸ ਹਾਂ ਜਾਣ, ਉਹ ਮੌਕਾ ਜਾ ਕੇ ਦੇਖਣ ਕਿ ਮੌਕੇ ਦੇ ਅਨੁਸਾਰ ਦੇਖੋ, ਜੇਕਰ ਪੰਜਾਬ ਦੇ ਵਿੱਚ ਤੁਹਾਡੇ ਘਰ ਆ ਕੇ, ਮੈਂ ਤਾਂ ਇਹਨੂੰ ਦੇਖੋ ਇਹ ਕਹੂੰਗਾ ਕਿ ਉਹਨੇ ਟ੍ਰੈਸਪਾਸ ਕਰਕੇ ਗਏ ਨੇ ਉਹ ਬੰਦੇ, ਠੀਕ ਹੈ, ਜਿਹੜੀ ਦੂਜੇ ਪਾਸੇ ਖੜੇ ਨੇ, ਨੰਬਰ ਇੱਕ।
ਬਿਲਕੁਲ। ਬਿਲਕੁਲ। ਬਿਲਕੁਲ।
ਨੰਬਰ ਦੋ, ਮੈਂ ਅੱਜ ਨਾ ਤੁਹਾਡੇ ਨਾਲ ਇੱਕ ਵਕੂਆ ਸਾਂਝਾ ਕਰਨ ਲੱਗਿਆ।
ਹਾਂਜੀ।
ਅੱਜ ਮੈਂ ਇੱਕ ਕੁਆਸ਼ਿੰਗ ਪਾਈ ਸੀ ਤਿੰਨ ਸੌ ਛੇ ਤੇ ਜੀ, ਉਹ ਸੁਸਾਈਡ ਹੋਇਆ ਸੀ ਮਣੀਕਰਨ ਜੀ, ਲੁਧਿਆਣੇ ਜ਼ਿਲ੍ਹੇ ਦਾ ਸੀ ਬੰਦਾ, ਜਾ ਕੇ ਲੁਧਿਆਣੇ ਦਾ ਮਣੀਕਰਨ ਸਾਹਿਬ ਜਾ ਕੇ ਸੁਸਾਈਡ ਕਰ ਗਿਆ।
ਅੱਛਾ ਜੀ।
ਉਹਦਾ ਪੋਸਟਮਾਰਟਮ ਮਣੀਕਰਨ ਹੋਇਆ, ਉਹਦਾ ਭਾਜੀ ਉਹਦੀ ਡੈੱਡ ਬੋਡੀ ਜਿਹੜੀ ਹੈ, ਉਹ ਜਿਹੜੀ ਹੈਗੀ ਪਾਰਵਤੀ ਰਿਵਰ, ਉਹਦੇ ਵਿੱਚੋਂ ਰਿਕਵਰ ਹੋਈ ਹੈ। ਤਾਂ ਇਹ ਅੱਜ ਦੀ ਮੈਂ ਤੁਹਾਡੇ ਨਾਲ ਧਾਰਨਾ ਹਾਈ ਕੋਰਟ ਦੇ ਵਿੱਚੋਂ ਅੱਜ ਉਹ ਮੈਂ ਬਹਿਸ ਕੀਤੀ ਏ, ਉਹਦਾ ਪਰਚਾ ਲੁਧਿਆਣਾ ਪੁਲਿਸ ਦੇ ਰਹੀ ਹੈ, ਡਿਵੀਜ਼ਨ ਨੰਬਰ ਸੱਤ।
ਅੱਛਾ ਜੀ। ਓਕੇ।
ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਦੇਖੋ, ਸੁਸਾਈਡ ਤਾਂ ਕੀਤਾ ਉਹਨੇ ਪਾਰਵਤੀ ਉਹਦੇ ਚ ਰਿਵਰ ਦੇ ਵਿੱਚ ਭਾਜੀ, ਮਣੀਕਰਨ ਹਿਮਾਚਲ ਪ੍ਰਦੇਸ਼, ਇੱਕ ਸੌ ਚੁਹੱਤਰ ਦੀ ਕਾਰਵਾਈ ਉੱਥੇ ਹੋਈ ਏ, ਡੈੱਡ ਬੋਡੀ ਉੱਥੇ ਰਿਕਵਰ ਹੋਈ ਏ, ਪੋਸਟਮਾਰਟਮ ਉੱਥੇ ਹੋਇਆ, ਪਰ ਪਰਚਾ ਜਿਹੜਾ ਦਰਜ ਕੀਤਾ ਗਿਆ ਲੁਧਿਆਣੇ ਡਿਵੀਜ਼ਨ ਨੰਬਰ ਸੱਤ ਨੇ ਦਿੱਤਾ ਹੈ।
ਹੂੰ। ਬਿਲਕੁਲ। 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 ਓਕੇ।
ਸਾਡੇ ਕੋਲ ਇੱਕ ਨਵਾਂ ਕਾਨੂੰਨ ਜਿਹੜਾ ਇੱਕ ਨਵਾਂ ਬੜਾ ਸੌਖਾ ਕੰਮ ਕੀ ਕਰਤਾ ਖੋਖਰ ਸਾਹਿਬ, ਕਿਉਂਕਿ ਬੀਇੰਗ ਏ ਕ੍ਰਿਮੀਨਲ ਲਾਇਰ ਮੇਰਾ ਇੱਕ ਫਰਜ਼ ਬਣਦਾ ਹੈ, ਔਰ ਸਭ ਤੋਂ ਪਹਿਲਾਂ ਉਸ ਤੋਂ ਵੀ ਵੱਡੀ ਗੱਲ ਕਿ ਅਸੀਂ ਆਪ ਫਾਰਮਰਸ ਹਾਂ, ਫਾਰਮਰਸ ਨਾਲ ਜੁੜੇ ਹਾਂ, ਸਾਨੂੰ ਇਸ ਦਰਦ ਦਾ ਪਤਾ ਵੀ ਸਾਡਾ ਬੱਚਾ ਜਿਹੜਾ ਹੈ ਉਹ ਸਾਡੇ ਤੋਂ ਖੋਹ ਲਿਆ ਗਿਆ। ਮੈਂ ਇਹ ਕਹੂੰਗਾ ਉਹਦੀ ਜਿਹੜੀ ਸ਼ਹੀਦੀ ਹੋਈ ਹੈ ਉਹ ਸਾਡੇ ਤੋਂ ਉਹਨਾਂ ਨੇ ਖੋਹਿਆ।
ਬਿਲਕੁਲ।
ਹੁਣ ਇਹਦੇ ਵਿੱਚ ਭਾਜੀ ਹੈ ਕਿ ਇੱਕ ਜ਼ੀਰੋ ਨੰਬਰ ਐਫ ਆਈ ਆਰ ਉਹ ਕੀ ਕਰ ਦਿੱਤੀ ਏ ਕਿ ਉਹ ਇੰਡੀਆ, ਥਰੂ ਆਊਟ ਇੰਡੀਆ, ਉਹ ਭਾਜੀ ਕਿਤੇ ਵੀ ਹੋ ਸਕਦੀ ਏ ਜ਼ੀਰੋ ਨੰਬਰ ਐਫ ਆਈ ਆਰ। ਉਹਦੇ ਵਿੱਚ ਕੀ ਏ ਕਿ ਪਰਚਾ ਜਿਹੜਾ ਉਹ ਜ਼ੀਰੋ ਨੰਬਰ ਦੇ ਵਿੱਚ ਸਾਡੀ ਜਿਹੜੀ ਪੰਜਾਬ ਪੁਲਿਸ ਉਹ ਕਰ ਸਕਦੀ ਏ।
ਜੀ। ਬਿਲਕੁਲ।
ਉਸ ਤੋਂ ਬਾਅਦ ਫਿਰ ਕੀ ਹੈ, ਪਰਚੇ ਤੋਂ ਬਾਅਦ ਸਰ ਉਦੋਂ ਉਹਦੇ ਵਿੱਚ ਕੀ ਆਉਂਦਾ, ਅੱਗੇ ਕੀ ਆਉਂਦਾ ਕਿ ਤੁਸੀਂ ਉਹਨੂੰ ਨੰਬਰ ਅਲਾਟ ਨਹੀਂ ਕਰਨਾ।
ਹੂੰ।
ਐਫ ਆਈ ਆਰ ਨੂੰ, ਉਸ ਤੋਂ ਬਾਅਦ ਪਰਚਾ ਦਰਜ ਕਰੋ, ਤੁਸੀਂ ਸਾਰਾ ਉਹ ਮਿਸਲ ਬਣਾਓ, ਉਸ ਤੋਂ ਬਾਅਦ ਤੁਸੀਂ ਸਭ ਕੁਝ ਬਣਾ ਕੇ ਮਿਸਲ ਜਿਹੜਾ ਉਹ ਰੈਲੇਵੈਂਟ ਥਾਣਾ ਹੈ ਉਹਨੂੰ ਤੁਸੀਂ ਭਾਜੀ ਜਿਹੜੀ ਮਿਸਲ ਉਹ ਟ੍ਰਾਂਸਫਰ ਕਰ ਦੋਗੇ, ਦੇ ਦੋਗੇ ਉਹਨਾਂ ਨੂੰ।
ਬਿਲਕੁਲ। ਬਿਲਕੁਲ।
ਸੋ ਪੰਜਾਬ ਜੇ ਦੇਖੋ zero number F I R ਸਾਡੀ ਜਿਹੜੀ ਪੁਲਿਸ ਹੈ, ਕਿ ਤੁਹਾਨੂੰ ਨਹੀਂ ਪਤਾ ਵੀ ਇਹ ਅਵੇਅਰ ਨਹੀਂ ਹੈਗੇ ਵੀ zero number F I R ਅਸੀਂ ਦੇ ਸਕਦੇ ਹਾਂ? ਸੋ ਮੈਨੂੰ ਇਹ ਲੱਗਦਾ ਕਿ ਸਰਕਾਰ ਨੂੰ ਇਹਦੇ ਵਿੱਚ ਦੇਖੋ ਕੱਲਾ ਇਹ ਨਹੀਂ ਵੀ ਆਪਾਂ ਠੀਕ ਹੈ, ਮੈਂ ਇਸ ਚੀਜ਼ ਦੀ ਉਹ ਨਹੀਂ ਕਰਦਾ, ਮੈਂ ਐਪਰੀਸ਼ੀਏਟ ਕਰਦਾ ਕਿ ਚਲੋ ਠੀਕ ਹੈ ਯਾਰ ਬੱਚਾ ਸਾਡਾ ਗਿਆ, ਜੇ ਚਲੋ ਉਹਦੀ ਕੁਛ ਰਾਸ਼ੀ ਜਾਂ ਕੋਈ ਨੌਕਰੀ ਵਗੈਰਾ ਉਸ ਬੱਚੇ ਦੀ ਫੈਮਿਲੀ ਨੂੰ ਮਿਲਦੀ ਏ, ਠੀਕ ਹੈ, ਪਰ ਸਭ ਤੋਂ ਪਹਿਲਾਂ ਤੇ ਭਾਜੀ ਇਨਸਾਫ ਹੈ ਨਾ।
ਬਿਲਕੁਲ।
ਕ੍ਰਿਮੀਨਲ ਦੇ ਵਿੱਚ ਕੀ ਹੁੰਦਾ ਹੈ, ਜਦੋਂ ਭਾਜੀ ਕ੍ਰਾਈਮ ਹੁੰਦਾ ਕਿਤੇ, ਸਭ ਤੋਂ ਪਹਿਲਾਂ ਕੀ ਦੇਖਿਆ ਜਾਂਦਾ ਕਿ ਉਹਦੇ ਨਾਲ ਇਨਸਾਫ ਕੀ ਹੋਇਆ, ਜਸਟਿਸ ਕੀ ਹੈ।
ਬਿਲ ਹੂੰ।
ਸੋ ਮੈਨੂੰ ਇਹ ਲੱਗਦਾ ਹੈ ਤੁਹਾਡੇ ਚੈਨਲ ਰਾਹੀਂ ਕਿ ਆਪਾਂ ਇਮੀਡੀਏਟਲੀ ਇਹਦੇ ਤੇ ਐਫ ਆਈ ਆਰ ਜਿਹੜਾ ਹੈ ਭਾਜੀ ਉਹ Punjab police F I R zero F I R ਦਰਜ ਕਰ ਸਕਦੀ ਸੀ। ਉਸ ਤੋਂ ਬਾਅਦ
ਅੱਛਾ, ਇਹਦੇ ਵਿੱਚ ਵੀ ਇਹ 'ਚ ਵੀ ਦੋ ਸਵਾਲ ਇਹ ਆ ਜਾਂਦੇ ਆ।
ਹਾਂਜੀ
ਸਰਕਾਰ ਕਹਿ ਰਹੀ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਉਦੋਂ ਬਾਅਦ ਪਰਚਾ ਦਰਜ ਕਰਾਂਗੇ। ਕੀ ਐਫ ਆਈ ਆਰ ਤਾਂ ਪੋਸਟਮਾਰਟਮ ਤੋਂ ਪਹਿਲਾਂ ਵੀ ਤਾਂ ਹੋ ਸਕਦੀ ਹੁੰਦੀ ਹੈ?
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਕਿਉਂਕਿ ਦੇਖੋ ਜਿਹੜਾ ਪੋਸਟਮਾਰਟਮ ਹੈ, ਹੁਣ ਅਗਲੀਆਂ ਕਾਰਵਾਈਆਂ ਕੀ ਨੇ, ਉੱਥੇ ਸਕੈਚ ਬਣਨਾ ਹੈ, ਅਗਲੀ ਕਾਰਵਾਈ ਕੀ ਹੈ, ਉੱਥੇ ਸਾਈਟ ਪਲਾਨ ਬਣਨਾ ਹੈ, ਫਿਰ ਉਸ ਤੋਂ ਬਾਅਦ ਕੀ ਹੈ, ਉੱਥੇ ਇੱਕ ਸੌ ਇਕਾਹਠ ਦੇ ਬਿਆਨ ਹੋਣੇ ਨੇ ਜਿਹੜੇ ਉੱਥੇ ਭਾਜੀ ਆਈ ਵਿਟਨੈਸਸ ਨੇ।
ਜੀ। ਹੂੰ। ਬਿਲਕੁਲ।
ਇਹ ਅੱਗੇ ਮਿਸਲ ਜਿਹੜੀ ਉਹ ਤਾਂ ਹੀ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਚਲਾਨ ਦਿੰਦੇ ਆ ਨਾ ਕਿਸੇ ਚੀਜ਼ ਦਾ।
ਬਿਲਕੁਲ, ਪਰਚਾ ਪਹਿਲਾਂ ਹੋ ਸਕਦਾ ਜਾਣੀ ਪੋਸਟਮਾਰਟਮ ਤੋਂ।
It's the ਇਨੀਸ਼ੀਅਲੀ ਪ੍ਰਾਈਮਾ ਫਸਾਈ ਭਾਜੀ ਤਿੰਨ ਸੌ ਦੋ, ਤਿੰਨ ਸੌ ਚਾਰ, ਤਿੰਨ ਸੌ ਛੇ, ਤਿੰਨ ਸੌ ਸੱਤ, ਇਹ ਉਹ ਆਫੈਂਸ ਨੇ ਜਿੱਥੇ ਪੁਲਿਸ ਨੇ ਪ੍ਰਾਈਮਾ ਫਸਾਈ ਸਭ ਤੋਂ ਪਹਿਲਾਂ it's the duty of the police ਵੀ ਤੁਸੀਂ ਪਰਚਾ ਦਰਜ ਕਰੋ, ਉਸ ਤੋਂ ਬਾਅਦ ਫਿਰ ਅਗਲੀਆਂ ਜਿਹੜੀਆਂ ਕਾਰਵਾਈਆਂ ਨੇ ਉਹ ਹਿੰਦ ਹੁੰਦੀਆਂ ਰਹਿਣਗੀਆਂ, ਜਿਹੜੀ ਅਗਲਾ ਪ੍ਰੋਸੈਸ ਹੈ ਜੀ।
ਤੇ ਬਿਲਕੁਲ। ਜੀ। ਜੀ। ਇੱਕ ਇਹ 'ਚ ਸਵਾਲ ਇਹ ਆ ਜਾਂਦਾ, ਮੰਨ ਲਓ ਆਪਾਂ ਕਿ ਹਰਿਆਣਾ ਵਾਲੇ ਜਿਵੇਂ ਕਹਿੰਦੇ ਨੇ ਕਿ ਅੱਧਾ ਕਿਲੋਮੀਟਰ ਹਟਵਾਂ ਪੰਜਾਬ ਵਾਲੇ ਪਾਸੇ ਅਸੀਂ ਨਾਕਾ ਲਾਇਆ ਹੋਇਆ ਪਹਿਲੀ, ਨਹੀਂ ਸੌਰੀ, ਆਪਣੇ ਵਾਲੇ ਪਾਸੇ ਨਾਕਾ ਲਾਇਆ ਹੋਇਆ ਕਿ ਅੱਧਾ ਕਿਲੋਮੀਟਰ ਹਟਵਾਂ।
ਹਾਂਜੀ ਬਿਲਕੁਲ ਠੀਕ ਹੈ ਜੀ। ਹਾਂਜੀ
ਜੇ ਆਪਾਂ ਇਹ ਵੀ ਮੰਨ ਲਈਏ ਕਿ ਚਲੋ ਉਸ ਨੌਜਵਾਨ ਨੂੰ ਉੱਥੇ ਗੋਲੀ ਹਰਿਆਣਾ ਦੀ ਹੱਦ ਦੇ ਵਿੱਚ ਲੱਗੀ, ਫਿਰ ਵੀ ਕੋਈ ਵੀ ਇੰਸੀਡੈਂਟ ਹੁੰਦਾ ਪਰਚਾ ਤਾਂ ਦਰਜ ਕਰਨਾ ਹੀ ਪੈਂਦਾ, ਫਿਰ ਹਰਿਆਣਾ ਪੁਲਿਸ ਨੇ ਕਿਉਂ ਨਹੀਂ ਕੀਤਾ, ਮਤਲਬ ਇਹ ਵੀ ਸਵਾਲ ਹੈ।
ਹੂੰ ਦੇਖੋ ਮੈਂ ਖੋਖਰ ਸਾਹਿਬ, ਮੈਂ ਤੁਹਾਨੂੰ ਨਾ ਇੱਥੇ ਆ ਕੇ ਇੱਕ ਕਲੈਰਿਟੀ ਕਰਦਾ।
ਹਾਂਜੀ।
ਜੇ ਤਾਂ ਪੰਜਾਬ ਦੇ ਅੰਦਰ ਮੈਂ ਕਿਉਂ ਕਿਹਾ ਵੀ ਸਕੈਚ ਬਣਨੇ ਨੇ, ਇਮੀਡੀਏਟਲੀ ਸਿੱਟ ਗਠਿਤ ਕਰੋ ਸੀਐਮ ਸਾਹਿਬ ਇਸ ਕੇਸ ਦੇ ਵਿੱਚ।
ਬਿਲਕੁਲ।
ਉਹਦਾ ਮੇਰਾ ਇੱਕ ਰੀਜ਼ਨ ਇਹ ਹੈ ਕਿ ਜੇਕਰ ਭਾਜੀ ਜਿੱਥੇ ਬੱਚੇ ਦਾ ਸਾਡੇ ਦੀ ਸਾਡੇ ਬੱਚੇ ਦਾ ਮਰਡਰ ਕੀਤਾ, ਮੈਂ ਇਹਨੂੰ ਮਰਡਰ ਕਵਾਂਗਾ, it's a murder, purely murder ਔਰ ਬਰੂਟਲ ਮਰਡਰ, ਜਿੱਥੇ ਬੱਚੇ ਦਾ ਮਰਡਰ ਹੋਇਆ, ਜਿਹੜੇ ਉੱਥੇ ਚਸ਼ਮਦੀਦ ਗਵਾਹ ਨੇ, ਆਈ ਵਿਟਨੈਸਿਸ ਨੇ ਮੌਕੇ ਤੇ, ਉਹ ਭਾਜੀ ਉਸ ਜਗ੍ਹਾ ਨੂੰ ਮਾਰਕਿੰਗ ਕਰਨ, ਦੱਸਣ, ਉਹ ਫਿਰ ਅਸੀਂ ਦੇਖਾਂਗੇ ਕਿ ਆਈਦਰ ਇਹ ਪੰਜਾਬ ਦੇ ਵਿੱਚ ਫਾਲ ਕਰਦਾ ਜਾਂ ਇਹ ਹਰਿਆਣੇ ਦੇ ਵਿੱਚ ਕਰਦਾ।
okay. ਹੂੰ। ਓਕੇ।
ਜੇਕਰ ਪੰਜਾਬ 'ਚ ਕਰਦਾ ਫਿਰ ਤਾਂ ਤੁਸੀਂ ਟ੍ਰੈਸਪਾਸ ਕਰ ਗਏ, ਜਿਹਨੂੰ ਆਪਾਂ ਕ੍ਰਿਮੀਨਲ ਟ੍ਰੈਸਪਾਸ ਕਵਾਂਗੇ, ਉਹ ਵੀ ਕਰ ਗਏ, ਤੇ ਸਾਡੀ ਹਦੂਦ ਦੇ ਵਿੱਚ ਪਰਚਾ ਜਿਹੜਾ ਬਿਲਕੁਲ ਬਣਦਾ ਵੀ ਜਿਹੜੀ ਪੁਲਿਸ ਉੱਥੋਂ ਦੀ ਜਿਹੜਾ ਥਾਣਾ ਹੈ ਉਹ ਖਨੌਰੀ ਏ ਜਾਂ ਉਹਦਾ ਉਹਦਾ ਕਿਹੜਾ ਪੁਲਿਸ ਸਟੇਸ਼ਨ ਜਿਹੜਾ ਉੱਥੇ ਲੱਗ ਰਿਹਾ ਉਸ ਥਾਣੇ ਨੂੰ, ਉਹ ਪਰਚਾ ਦੇ ਸਕਦਾ।
ਬਿਲਕੁਲ।
ਦੂਜਾ ਪਾਸਾ ਵੀ ਮੇਰਾ ਫਰਜ਼ ਬਣਦਾ, ਕਿਉਂਕਿ ਮੈਂ ਹੁਣ ਦੇਖੋ ਤੁਹਾਡੇ ਚੈਨਲ ਰਾਹੀਂ ਜੁੜਿਆ, ਮੈਂ ਆਪਣਾ ਪੱਖ ਦੇ ਕੇ ਜਾਵਾਂ।
ਹਾਂਜੀ।
ਜੇਕਰ ਮੰਨ ਲਓ ਵੀ ਉਹ ਜਿਹੜੀ ਜਿੱਥੇ ਉਹਦਾ ਮਰਡਰ ਹੋਇਆ ਬੱਚੇ ਦਾ, ਜਿੱਥੇ ਉਹਦਾ ਪਲੇਸ ਆਫ ਕ੍ਰਾਈਮ ਹੈ, ਜੇਕਰ ਉਹ ਜਗ੍ਹਾ ਭਾਜੀ ਹਰਿਆਣੇ ਦੇ ਵਿੱਚ ਫਾਲ ਕਰਦੀ ਤਾਂ ਫਿਰ ਵੀ ਸਾਡੀ ਪੁਲਿਸ ਜਿਹੜੀ ਏ ਉਹ zero number F I R ਦੇ ਸਕਦੀ ਏ।
ਬਿਲਕੁਲ।
ਇਹ ਕਾਨੂੰਨ ਮੁਤਾਬਕ ਹੈ ਵੀ ਤੁਸੀਂ ਐਫ ਆਈ ਆਰ ਦੇ ਸਕਦੇ ਹੋ। ਦੇਖੋ, ਇਹ ਹੁਣ ਇਹ ਹੈ ਕਿ ਜੀ ਹਜੇ ਪੋਸਟਮਾਰਟਮ ਦੀ ਰਿਪੋਰਟ ਆ ਜਾਊ, ਫਿਰ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਦੇਖੋ ਪੋਸਟਮਾਰਟਮ 'ਚ ਕੀ ਹੋਣਾ ਭਾਜੀ, ਕਲੀਅਰ ਕੱਟ ਹੈ ਉਹਦੇ 'ਚ। ਦੇਖੋ, ਜਦੋਂ ਬੱਚੇ ਦੇ ਗੋਲੀ ਵੱਜੀ ਏ, ਉਹ ਸਾਡੇ ਵਰਗੇ ਬੰਦਿਆਂ ਨੂੰ ਦੇਖ ਰਿਹਾ, ਤੇ ਪੋਸਟਮਾਰਟਮ ਦੇ ਵਿੱਚ ਦੇਖੋ ਤਾਂ ਇਹ ਹੁੰਦਾ ਵੀ ਹਾਂ ਵੀ ਯਾਰ ਕੋਈ ਕੋਈ ਹਾਰਟ ਅਟੈਕ ਤਾਂ ਨਹੀਂ, ਕੋਈ ਹੋਰ ਦਿੱਕਤ ਤਾਂ ਨਹੀਂ ਆਈ, ਤਾਂ ਕਲੈਰਿਟੀ ਯਾਰ, it's prima facie depicts ਵੀ ਉਹਦਾ ਮਰਡਰ ਹੋਇਆ ਬਰੂਟਲੀ।
ਬਿਲਕੁਲ। ਬਿਲਕੁਲ।
ਇਹਦੇ 'ਚ ਹੁਣ ਤੁਸੀਂ ਕੀ ਦੇਖ ਰਹੇ ਹੋ?
ਇੱਕ ਇੱਕ ਸੋਸ਼ਲ ਮੀਡੀਆ ਤੇ ਬੜੀ ਇੱਕ ਵੀਡੀਓ ਵੀ ਚੱਲ ਰਹੀ ਹੈ, ਰਿਵਾਲਵਰ ਨਾਲ ਇੱਦਾਂ ਜਿਵੇਂ ਕਿਸੇ ਤੇ ਗੋਲੀ ਮਾਰਨੀ ਪੁਲਿਸ ਵਾਲਾ ਇਹ ਕਰਦਾ, ਪਰ ਜਦੋਂ ਭੀੜ ਨੂੰ ਖਿੰਡਾਉਣਾ ਹੋਵੇ ਸਿੱਧੀ ਸਿਰ ਦੇ ਵਿੱਚ ਜਾਂ ਸਰੀਰ 'ਚ ਗੋਲੀ ਨਹੀਂ ਮਾਰੀ ਦੀ, ਗਿੱਟਿਆਂ ਤੱਕ ਗੋਲੀ ਮਾਰੀ ਦੀ ਹੁੰਦੀ ਹੈ, ਕਹਿੰਦੇ ਇੱਕ ਡਰਾਬਾ ਹੁੰਦਾ।
ਹਾਂਜੀ,
ਇਹ ਵੀ ਕਾਨੂੰਨ ਦੇ ਉਲਟ ਹੋਇਆ ਫਿਰ ਜੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਤਰ੍ਹਾਂ ਉਸ ਨੌਜਵਾਨ ਦੇ ਸਿਰ ਵਿੱਚ ਲੱਗੀ ਆ ਸ਼ੁਭਕਰਨ ਦੇ।
ਦੇਖੋ ਦੇਖੋ ਮੈਂ ਇਹ ਗੱਲ ਕਰੂੰਗਾ ਖੋਖਰ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਵੀ ਦੇਖੋ ਮੈਜਿਸਟ੍ਰੇਟ ਦੇ ਜਿਹੜੀ ਪ੍ਰਵਾਨਗੀ ਏ ਉਹਦੇ ਤੋਂ ਬਿਨਾਂ ਗੋਲੀ ਚੱਲ ਨਹੀਂ ਸਕਦੀ।
ਜੀ। ਬਿਲਕੁਲ।
ਹੁਣ ਦੇਖੋ ਇੱਥੇ ਆ ਕੇ ਅਥਰੂ ਗੈਸ ਦੇ ਗੈਲੇ ਜਿਹੜੇ ਗੈਸ ਦੇ ਗੋਲੇ ਸੁੱਟ ਰਹੇ ਸੀਗੇ, ਉਸ ਤੋਂ ਬਾਅਦ ਉਹ ਜਿਹੜਾ ਏਅਰ ਗਨ ਦੇ ਨਾਲ ਸਾਨੂੰ ਪਤਾ ਲੱਗਾ ਜੀ ਕਿ ਛੋਟਾ ਮੋਟਾ ਕਰ ਰਹੇ ਨੇ ਜੀ ਭੀੜ ਨੂੰ ਭੀੜ ਨੂੰ ਖੰਡਾਉਣ ਲਈ।
ਜੀ। ਓਕੇ। ਜੀ।
ਹੁਣ ਇਹਦੇ ਵਿੱਚ ਉਹਦਾ ਜਿਹੜਾ ਜਿਹੜਾ ਬੱਚੇ ਦਾ ਵੌਂਡ ਏ, ਉਹਨੂੰ ਅਸੀਂ ਵੌਂਡ ਬੋਲਦੇ ਹਾਂ, ਵੀ ਵੌਂਡ ਕਿੱਡਾ ਹੈ, ਕਿੱਡਾ ਕਿਹੜੇ ਖੋਲ ਨਾਲ ਆਇਆ, ਇਹ ਭਾਜੀ ਸਾਰਾ ਕੁਝ ਪੋਸਟਮਾਰਟਮ ਦੀ ਜਿਹੜੀ ਐਫ ਐਸ ਐਲ ਦੀ ਰਿਪੋਰਟ ਏ ਉਹ ਦੱਸ ਦੂਗੀ ਕਿ ਇਹ ਇਹਦੇ ਵਿੱਚ ਕਿਹੜਾ ਜਿਹੜਾ ਹੈਗਾ ਉਹ ਜਿਹੜਾ ਕਾਰਟ੍ਰਿਜਸ ਨੇ, ਬੁਲੇਟ ਤੋਂ ਪਤਾ ਲੱਗੇਗਾ ਕਿ ਬੋਰ ਕਿਹੜਾ।
ਹੂੰ। ਬੁਲਟ ਕਿਹੜਾ ਆਇਆ। ਬਿਲਕੁਲ, ਪਰ ਰਜਿੰਦਰਾ ਹਸਪਤਾਲ ਦੇ ਡਾਕਟਰ ਨੇ ਐਮ ਐਸ ਨੇ ਕਹਿਤਾ ਸੀ ਕਿ ਇਹ ਬੁਲਟ ਲੱਗਿਆ ਹੋਇਆ।
ਹਾਂਜੀ, ਮੈਂ ਸਰ ਇਹੀ ਕਹੂੰਗਾ, ਦੇਖੋ ਹੁਣ ਉਹ ਅੱਗੇ ਫਿਰ ਦੇਖਣਾ ਪਊਗਾ ਕਿ ਪ੍ਰੋਹਿਬਿਟਡ ਕਿ ਨਾਨ ਪ੍ਰੋਹਿਬਿਟਡ, ਵੈਪਨ ਕਿਹੜਾ ਯੂਜ਼ ਕੀਤਾ ਹੈ, ਕਿ ਜੇ ਜੇ ਤਾਂ ਦੇਖੋ ਨਾਨ ਪ੍ਰੋਹਿਬਿਟਡ ਨੇ, ਨਾਨ ਪ੍ਰੋਹਿਬਿਟਡ ਚ ਆ ਗਿਆ ਬੱਤੀ ਬੋਰ ਆ ਗਿਆ, ਉਹ ਚ ਪੁਆਇੰਟ ਤਿੰਨ ਸੌ ਪੰਦਰਾਂ ਜਿਹੜੇ ਅਸੀਂ ਐਨਪੀ ਬੋਰ ਆਮ ਲੋਕਾਂ ਨੂੰ ਲਾਇਸੈਂਸ ਮਿਲਦੇ ਨੇ।
ਹਾਂਜੀ। ਓਕੇ। ਜੀ।
ਪ੍ਰੋਹਿਬਿਟਡ ਕਿਹੜੇ ਆ ਗਏ? ਜਿਹੜੇ ਸਾਡੀ ਇੰਡੀਅਨ ਆਰਮੀ ਕੋਲ ਨੇ, ਪੰਜਾਬ ਪੁਲਿਸ ਕੋਲ ਨੇ, ਹਰਿਆਣਾ ਪੁਲਿਸ, ਆਰਮਡ ਫੋਰਸਿਸ ਦੇ ਕੋਲ ਨੇ। ਹੁਣ ਇਹ ਫੇਰ ਇੱਕ ਬੜਾ ਵੱਡਾ ਸਵਾਲ ਹੋਏਗਾ, ਉਹ ਸਵਾਲ ਜਵਾਬ ਹੋਣਗੇ।
ਜੀ।
I am not denying this fact.
ਹੂੰ।
ਉਹ ਯਾਰ at least now you have to register the F I R ਨਾ ਸਰ, ਤੁਸੀਂ ਪਰਚਾ ਦਿਓ, ਉਸ ਤੋਂ ਬਾਅਦ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ।
ਬਿਲਕੁਲ।
ਬੰਦਾ ਤਾਂ ਸਾਡਾ ਦੇਖੋ ਸਾਡੇ ਤੋਂ ਮੈਂ ਕਹੂੰਗਾ ਕਿ ਖੋਹ ਲਿਆ ਨਾ, ਤੁਸੀਂ ਪਰਚਾ ਦਿਓ, it's the part of investigation.
ਬਿਲਕੁਲ।
Now it takes around ninety days, ਨੱਬੇ ਦਿਨਾਂ ਦਾ ਸਮਾਂ ਹੈ, ਇਹ ਹੁੰਦਾ ਰਹੇਗਾ, ਅਸੀਂ ਦੇਖਾਂਗੇ ਉਹਦੇ ਚ ਅੱਗੇ ਅੱਗੇ ਕੀ ਆਉਂਦਾ ਜੀ। ਪਰ ਤੁਸੀਂ ਐਟਲੀਸਟ ਤੁਸੀਂ ਪਰਚੇ ਤੇ ਦਿਓ ਨਾ ਤੁਸੀਂ। ਹੁਣ ਇਹ ਤਾਂ ਕੋਈ ਹਾਂਜੀ
ਤੇ ਦੂਸਰੀ ਗੱਲ ਇੱਕ ਇਹ ਵੀ ਸਵਾਲ ਆ ਜਾਂਦਾ ਕਿ ਇਸ ਤਰ੍ਹਾਂ ਫਿਰ ਇਕੱਲੇ ਬੰਦੇ ਦੇ ਜੇ ਉਹ ਕਹਿੰਦੇ ਵੀ ਹਰਿਆਣੇ ਦੀ ਹੱਦ 'ਚ ਡੈੱਡ ਬੋਡੀ ਮਿਲੀ ਹੈ ਮੰਨ ਲਓ, ਜਦੋਂ ਨਾਕੇ ਨਹੀਂ ਟੁੱਟਿਆ, ਜਦੋਂ ਰੁੱਕੇ ਨਹੀਂ ਟੁੱਟੀਆਂ, ਹਰਿਆਣੇ 'ਚ ਫਿਰ ਕਿਵੇਂ ਜਾਣ ਦੇਤਾ ਜਾਂ ਕਿਵੇਂ ਚੱਲ ਗਿਆ, ਇਹ ਵੀ ਸਵਾਲ ਹੈ ਹਰਿਆਣਾ ਪੁਲਿਸ ਤੇ।
ਹੂੰ ਹਾਂਜੀ
ਇਹਦਾ ਮਤਲਬ ਕੋਈ ਸਿੱਟ ਇਹਦੀ ਜਾਂਚ ਕਰੇਗੀ ਜਿੱਥੋਂ ਸਰਕਾਰ ਟਾਲਾ ਵੱਟ ਰਹੀ ਹੈ ਤੁਹਾਡੇ ਮੁਤਾਬਕ ਇਹ ਆ?
ਦੇਖੋ ਮੈਂ ਖੋਖਰ ਸਾਹਿਬ ਇਹ ਕਹੂੰਗਾ ਕਿ ਦੇਖੋ, ਸਾਡੇ ਸੀਐਮ ਸਾਹਿਬ ਨੂੰ ਕਲੀਅਰ ਕੱਟ, ਦੇਖੋ ਆਪਣਾ ਬੱਚਾ, ਆਪਣਾ ਪੰਜਾਬ ਦਾ, ਮੈਂ ਕਹੂੰਗਾ ਪੰਜਾਬ ਦਾ ਖੂਨ ਸਾਡਾ, ਹਨਾ, ਸਾਡੀ ਜਵਾਨ ਬੱਚਾ ਅਸੀਂ ਗਵਾ ਚੁੱਕੇ ਹਾਂ।
ਬਿਲਕੁਲ
ਉਹ ਬੱਚਾ ਸਾਡੇ ਪੰਜਾਬ ਦਾ ਸੀ ਔਰ ਪੰਜਾਬ ਦੇ ਹਿੱਤਾਂ ਲਈ ਔਰ ਕਿਸਾਨੀ ਦੇ ਹਿੱਤਾਂ ਲਈ ਉਹ ਗਿਆ ਸੀ। ਉਹਦਾ ਕੋਈ ਵੀ ਉੱਥੇ ਪਰਸਨਲ ਜਿਹੜਾ ਬੈਨੀਫਿਟ ਹੈ ਉਹਦੇ ਲਈ ਨਹੀਂ ਸੀ ਉਹ ਗਿਆ।
ਜੀ।
ਇਹ ਜਿਹੜੀ ਲੜਾਈ ਸੀ ਉਹ ਭਾਜੀ ਕਿਸਾਨਾਂ ਦੀ ਕਹਿ ਲਓ, ਕਿਸਾਨ ਕੌਣ ਨੇ? ਪੰਜਾਬ ਦੇ, ਪੰਜਾਬ ਦੇ ਕਿਸਾਨਾਂ ਦੀ ਭਾਜੀ ਕੋਈ ਦੇਖੋ ਆਪਣੀ ਲੜਾਈ ਤਾਂ ਕੋਈ ਲੜ ਨਹੀਂ ਸੀ ਨਾ ਗਿਆ।
ਬਿਲਕੁਲ।
ਤਾਂ ਐਟਲੀਸਟ
ਪਰ ਮੁੱਖ ਮੰਤਰੀ ਨੇ ਪਹਿਲਾਂ ਕਹਿ ਦਿੱਤਾ ਸੀ ਜਦੋਂ ਇਹ ਘਟਨਾ ਵਾਪਰੀ ਹੈ ਕਿ ਪਰਚਾ ਦੇਵਾਂਗੇ ਅਸੀਂ, ਅਹ ਬਖਸ਼ਾਂਗੇ ਨਹੀਂ, ਪਰ ਉਦੋਂ ਬਾਅਦ ਚੁੱਪੇ ਕਰ ਗਈ ਸਰਕਾਰ, ਕੋਈ ਜ਼ਿੰਮੇਵਾਰੀ ਨਾ ਡੀਜੀਪੀ ਬੋਲਿਆ ਨਾ ਮੁੱਖ ਮੰਤਰੀ ਬੋਲਿਆ।
ਹਾਂਜੀ, ਬਿਲਕੁਲ ਠੀਕ ਹੈ ਜੀ। ਮੈਨੂੰ ਇਹ ਲੱਗਦਾ ਹੈ ਖੋਖਰ ਸਾਹਿਬ ਵੀ ਇਹਦੇ ਵਿੱਚ ਸਾਡੀ ਹਜੇ ਵੀ ਚਲੋ ਕੋਈ <coughs> ਦੇਰੀ ਨਹੀਂ, ਹਜੇ ਵੀ ਇਮੀਡੀਏਟਲੀ ਭਾਜੀ ਡੀਜੀਪੀ ਸਾਹਿਬ ਦੀ ਨਿਗਰਾਨੀ ਥੱਲੇ ਇੱਕ ਸਿੱਟ ਕਨਸਟੀਟਿਊਟ ਕਰ ਦੇਣ, ਜਿਹਦੇ 'ਚ ਉਹਨੂੰ ਹੈੱਡ ਕਰੇ ਐਟਲੀਸਟ ਏਡੀਜੀਪੀ ਰੈਂਕ ਦਾ ਆਫੀਸਰ ਤੇ ਪੰਜ ਆਈਪੀਐਸ ਆਫੀਸਰ ਤੇ ਅੱਗੇ, ਆਮ not saying ਵੀ ਸਾਰੇ ਆਈਪੀਐਸ ਕਰ ਦੋ, ਨਹੀਂ ਨਹੀਂ ਨਹੀਂ, ਉਸ ਤੋਂ ਅੱਗੇ ਸਾਡੇ ਪੀਪੀਐਸ ਬੜੀ ਸਾਡੀ, ਕਿਉਂਕਿ ਫੀਲਡ 'ਚ ਕੰਮ ਕਰਨ ਵਾਲੇ ਐਸਐਚਓਸ ਬੜੇ ਸੂਝਵਾਨ ਨੇ ਸਾਡੇ ਪੰਜਾਬ ਦੇ ਜਿਹੜੇ ਆਫੀਸਰਸ ਨੇ, ਉਹਨਾਂ ਦੀ ਇੱਕ ਟੀਮ ਲੰਬੀ ਚੌੜੀ ਸਾਡੀ ਜਿਹੜੀ ਪ੍ਰੋਪਰ ਗਠਿਤ ਕਰੋ ਤਾਂ ਕਿ ਉਹ ਮੌਕਾ ਵੇਖੇ ਵਿਟਨੈਸਿਸ ਦੀ, ਉਹ ਜਿਹੜੇ ਉੱਥੇ ਭਾਜੀ ਹੌਲੀ ਹੌਲੀ ਕੀ ਹੋਏਗਾ, ਜਿਹੜੇ ਬਲੱਡ ਦੇ ਸਪੋਰਟਸ ਨੇ ਉਹ ਭਾਜੀ ਹੌਲੀ ਹੌਲੀ ਜਿਹੜੇ ਨੇ ਉਹ ਰਿਮੂਵ ਹੁੰਦੇ ਜਾਣਗੇ।
ਜੀ ਬਿਲਕੁਲ ਬਿਲਕੁਲ ਹੂੰ
ਸਾਨੂੰ ਜਿਹੜਾ ਸਾਡਾ ਜਿਹੜਾ ਅੱਜ ਦਾ ਕ੍ਰਾਈਮ ਜੋ ਸਾਨੂੰ ਉੱਥੇ ਸਮਝ ਆਉਣਾ ਹੈ, ਉਹ ਹੌਲੀ ਹੌਲੀ ਉੱਥੋਂ ਦੇ ਚਸ਼ਮਦੀਦ ਜਿਹੜੇ ਗਵਾਹ ਨੇ ਉਹ ਡਰਨਗੇ ਹੌਲੀ ਹੌਲੀ ਸਟੇਟਮੈਂਟਸ ਦੇਣ ਤੋਂ। ਸੋ ਇਹਨੂੰ ਹੁਣੇ ਹੀ ਤੁਸੀਂ ਵੇਲੇ ਸਿਰ, ਜਿਹਨੂੰ ਕਹਿੰਦੇ ਨੇ ਕਿ ਵੇਲੇ ਸਿਰ ਇਹਦੇ ਤੇ ਐਕਸ਼ਨ ਲੈ ਲਓ, zero zero number F I R ਦੇ ਵਿੱਚ ਪਰਚਾ ਦਰਜ ਕਰੋ, ਬਾਅਦ 'ਚ ਫਿਰ ਦੇਖਾਂਗੇ ਵੀ ਕੀ ਕਰਨਾ ਕੀ ਨਹੀਂ।
ਬਿਲਕੁਲ ਬਿਲਕੁਲ। ਇੱਕ ਇਹ ਵੀ ਘੁੰਮਣ ਸਾਹਿਬ, ਅੱਜ ਦੀ ਅੱਜ ਦੀ ਤਰੀਕ ਦੇ ਵਿੱਚ ਇਹ ਵੀ ਇੱਕ ਨਵਾਂ ਆ ਗਿਆ ਕਿ ਰਾਮਪੁਰਾ ਫੂਲ ਦੇ ਵਿੱਚ ਵੀ ਕਿਸਾਨਾਂ ਨੇ ਪੱਕਾ ਧਰਨਾ ਲਗਾ ਦਿੱਤਾ, ਕਿਉਂਕਿ ਲੋਕਾਂ ਦੇ ਵਿੱਚ ਰੋਸ ਲਗਾਤਾਰ ਵੱਧ ਰਿਹਾ। ਇਹਦਾ ਨੁਕਸਾਨ ਸਰਕਾਰ ਨੂੰ ਹੀ ਹੋਏਗਾ ਜੇਕਰ ਸਰਕਾਰ ਨਹੀਂ ਕਰੇਗੀ। ਕਾਨੂੰਨ ਕੀ ਕਹਿੰਦਾ ਇਹਦੇ ਬਾਰੇ ਕਿ ਤੁਰੰਤ ਕੋਈ ਕਾਨੂੰਨ ਦੇ ਵਿੱਚ ਵੀ ਫਿਰ ਅੱਜ ਪਤਾ ਲੱਗਿਆ ਕਿ ਕੁਝ ਵਕੀਲਾਂ ਨੇ ਹਾਈ ਕੋਰਟ ਦੇ ਵਿੱਚ ਵੀ ਇਸ ਮਸਲੇ ਨੂੰ ਲੈ ਕੇ ਰਿਟ ਪਾਈ ਹੈ।
ਦੇਖੋ ਭਾਜੀ, ਮੈਂ ਇਹ ਗੱਲ ਕਰੂੰਗਾ, ਚਲੋ ਪੰਜਾਬ ਸਰਕਾਰ ਦਾ ਤੇ ਇੰਨਾ ਹੀ ਹੈ ਨਾ, ਦੇਖੋ ਫਿਰ ਵੀ ਇਹਨਾਂ ਨੇ ਇੱਕ ਕਰੋੜ ਰੁਪਏ ਦੀ ਰਾਸ਼ੀ ਔਰ ਪਲੱਸ ਉਹ ਬੱਚੇ ਨੂੰ ਕਹਿ ਰਹੇ ਨੇ ਕਿ ਅਸੀਂ ਉਹਦੀ ਸਿਸਟਰ ਨੂੰ ਜੌਬ ਦੇਵਾਂਗੇ। ਹੁਣ ਤਾਂ ਇਹੀ ਹੈ ਨਾ ਵੀ ਸਾਨੂੰ ਤੁਰੰਤ ਇੱਕ ਪਰਚਾ ਦਰਜ ਕਰਨ ਤਾਂ ਕਿ ਸਾਨੂੰ ਇਨਸਾਫ ਮਿਲ ਜਾਵੇ।
ਬਿਲਕੁਲ ਬਿਲਕੁਲ
ਪਰ ਦੇਖੋ ਭਾਰਤ ਸਰਕਾਰ ਦੀ ਮੈਂ ਇੱਥੇ ਆ ਕੇ ਇੱਕ ਗੱਲ ਕਰਾਂਗਾ ਕਿ ਤੁਸੀਂ ਜੋ ਬੇਸਿਕਲੀ ਵਾਅਦੇ ਕੀਤੇ ਨੇ, ਤੁਸੀਂ ਉਸ ਵਾਅਦਿਆਂ ਨੂੰ ਔਰ ਜਿਹੜੇ ਕਿਸਾਨ ਨੇ ਭਾਜੀ, ਤੁਸੀਂ ਅਸੀਂ ਸਾਰਾ ਕਨਸਟੀਟਿਊਸ਼ਨ ਆਫ ਇੰਡੀਆ ਪੜ੍ਹਿਆ ਹੈ, ਉਹਦਾ ਸੈਕਸ਼ਨ ਉੱਨੀ ਪੜ੍ਹੋ ਤੁਸੀਂ ਸੰਵਿਧਾਨ ਦਾ ਆਪਣੇ ਦਾ, ਉਹਦਾ ਸੈਕਸ਼ਨ ਉੱਨੀ ਵੇਖੋ, ਉਹਦੇ 'ਚ ਕੀ ਹੈ?
ਜੀ ਜੀ
ਫਰੀਡਮ ਟੂ ਐਕਸਪ੍ਰੈਸ਼ਨ the speech, ਤੁਸੀਂ ਆਪਣੀ ਗੱਲ ਰੱਖ ਸਕਦੇ ਹੋ ਕਿਉਂਕਿ ਲੋਕਤੰਤਰ ਦੇਸ਼ ਹੈ, ਇਹ ਕੋਈ ਡਿਕਟੇਟਰਸ ਦਾ ਮੁਲਕ ਨਹੀਂ ਹੈਗਾ ਭਾਜੀ। ਤੁਸੀਂ ਆਪਣੀ ਗੱਲ ਆਵਾਮ ਦੀ ਆਵਾਜ਼, ਕਿਉਂਕਿ ਤੁਸੀਂ ਆਵਾਮ ਨੇ ਤੁਹਾਨੂੰ ਚੁਣਿਆ ਹੋਇਆ ਹੈ।
ਬਿਲਕੁਲ ਬਿਲਕੁਲ
ਹੁਣ ਸੈਕਿੰਡ ਇਹ ਹੈ ਕਿ ਇੱਕ ਇਹਦੇ ਵਿੱਚ ਅੱਗੇ ਸਾਡੇ ਸਬ ਕਲੋਜ਼ ਕੀ ਆ ਰਿਹਾ, ਸੈਕਸ਼ਨ ਇਹਦਾ ਆਰਟੀਕਲ ਉੱਨੀ ਥੱਲੇ ਕਨਸਟੀਟਿਊਸ਼ਨ ਆਫ ਇੰਡੀਆ ਥੱਲੇ ਕੀ ਆ ਰਿਹਾ ਹੈ ਕਿ ਤੁਸੀਂ throughout the territory of India ਤੁਹਾਨੂੰ ਆਜ਼ਾਦੀ ਹੈ, ਤੁਸੀਂ ਕਿਤੇ ਵੀ ਜਾ ਸਕਦੇ ਹੋ।
ਬਿਲਕੁਲ ਬਿਲਕੁਲ
ਤੀਜੀ ਨੰਬਰ ਗੱਲ, ਤੁਹਾਨੂੰ ਇੱਕ ਸੌ ਚੁਤਾਲੀ ਜਿਹੜੀ ਏ ਇਹ ਕਿੱਥੋਂ ਕਦੋਂ ਲੱਗਦੀ ਏ? ਇਹ ਉਦੋਂ ਲੱਗਦੀ ਏ ਜਦੋਂ ਦੋ ਆਪਸੀ ਭਾਜੀ ਦੋ ਰਿਲੀਜਨਸ ਕਹਿ ਲਈਏ, ਕਮਿਊਨਲ ਰਾਇਟਸ ਹੋ ਜਾਣ, ਦੋ ਰਾਇਟਸ ਹੋ ਜਾਣ ਦੋ ਧਿਰਾਂ ਦੇ ਵਿੱਚ ਦੰਗੇ, ਉੱਥੇ ਆ ਕੇ ਧਾਰਾ ਇੱਕ ਸੌ ਚੁਤਾਲੀ।
ਓਕੇ।
ਇਹ ਤੇ ਯਾਰ ਕਿਸਾਨ ਸੀ, ਇਹ ਤੇ ਆਪ ਵਿਚਾਰੇ ਜਾ ਰਹੇ ਨੇ। ਸੋ ਜਾ ਰਹੇ ਨੇ ਜੇ ਵੱਧ ਤੋਂ ਵੱਧ ਭਾਜੀ ਉੱਥੇ ਸ਼ਾਹੀਨ ਬਾਗ ਹੈ, ਉੱਥੇ ਰਾਮਲੀਲਾ ਉਹ ਹੈਗੀ ਹੈ ਆਪਣਾ ਮੈਦਾਨ ਹੈ, ਤੁਸੀਂ ਉੱਥੇ ਭਾਜੀ ਕਿਤੇ ਉਹਨਾਂ ਨੂੰ ਇੱਕ ਪ੍ਰੋਪਰ ਸ਼ਾਂਤੀ ਨਾਲ ਬੈਠ ਲੈਣ ਦਿਓ, ਆਪਣੀ ਗੱਲ ਰੱਖ ਲੈਣ ਦਿਓ।
ਮੈਦਾਨ, ਬਿਲਕੁਲ, ਹਾਂਜੀ।
ਤੁਹਾਡੀ ਮਰਜ਼ੀ ਹੈ, ਤੁਹਾਡੇ ਹੱਥ 'ਚ ਸਰਕਾਰ ਹੈ, ਪੈਨ ਹੈ, ਨਹੀਂ ਤੁਹਾਡਾ ਮਨ ਕਰੇਗਾ ਤੇ ਨਾ ਮੰਨਿਓ, ਕੋਈ ਜ਼ਬਰਦਸਤੀ ਤਾਂ ਨਹੀਂ ਹੈਗੀ।
ਤੇ ਇੱਕ ਇਹ ਵੀ ਹੈ ਕਿ ਜਿਹੜੀ ਹਰਿਆਣਾ ਪੁਲਿਸ ਹੈ ਉਹਦੇ ਉੱਤੇ ਹੋਰ ਬਹੁਤ ਸਾਰੇ ਸਵਾਲ ਵੀ ਇਸ ਕਰਕੇ ਖੜੇ ਹੋ ਰਹੇ ਨੇ। ਜਿਹੜਾ ਨੌਜਵਾਨ ਪ੍ਰੀਤਪਾਲ ਇੱਥੇ ਪੀਜੀ ਚੰਡੀਗੜ੍ਹ ਦਾਖਲ ਕਰਾਇਆ, ਉਹਦੇ ਡਾਕਟਰ ਦਾ ਹੀ ਅੱਜ ਹੁਣੇ ਬਿਆਨ ਆਇਆ, ਉਹ ਕਹਿੰਦੇ ਸਾਰਾ ਇਲਾਜ ਨਵੇਂ ਸਿਰੇ ਤੋਂ ਅਸੀਂ ਕਰ ਰਹੇ ਹਾਂ, ਉਹਦੀ ਜਿਹੜਾ ਜਬਾੜਾ ਟੁੱਟਿਆ ਉਹਦਾ ਵੀ ਇਲਾਜ ਕਰਾਂਗੇ। ਜਦ ਕਿ ਰੋਹਤਕ ਪੀਜੀਆਈ ਦੇ ਵਿੱਚ ਉਹਨੂੰ ਐਡਮਿਟ ਕਰਕੇ ਰੱਖਿਆ, ਜਿਵੇਂ ਉਡੀਕ ਕਰ ਰਹੇ ਸੀ ਕਿ ਕਦੋਂ ਇਹਦੀ ਡੈਥ ਹੋ ਜੇ, ਕੋਈ ਉਹਦਾ ਪ੍ਰੋਪਰ ਇਲਾਜ ਨਹੀਂ ਸੀ ਕੀਤਾ, ਸਹੀ ਪਲਸਤਰ ਨਹੀਂ ਸੀ ਹੋਇਆ। ਇਹ ਤੋਂ ਇਹ ਲੱਗਦਾ ਕਿ ਬਕਾਇਦਾ ਨੌਜਵਾਨਾਂ ਨੂੰ ਮਾਰਨ ਦੀ ਨੀਅਤ ਨਾਲ ਪੁਲਿਸ ਨੇ ਐਕਸ਼ਨ ਕੀਤਾ। ਤੇ ਪ੍ਰੀਤਪਾਲ ਮਾਮਲੇ ਦੇ ਵਿੱਚ ਵੀ ਅੱਜ ਹਾਈ ਕੋਰਟ ਦੇ ਵਿੱਚ ਭਾਵੇਂ ਬਿਆਨ ਦਿੱਤਾ ਹਰਿਆਣਾ ਪੁਲਿਸ ਨੇ ਕਿ ਅਸੀਂ ਪ੍ਰੀਤਪਾਲ ਨੂੰ ਗ੍ਰਿਫਤਾਰ ਨਹੀਂ ਕੀਤਾ, ਪਰ ਫਿਰ ਉਹਨੂੰ ਦਾਖਲ ਕਿਹਨੇ ਕਰਾਇਆ, ਸਵਾਲ ਇਹ ਵੀ ਵੱਡਾ, ਉਹਦੇ ਉੱਤੇ ਵੀ ਕਹਿੰਦੇ ਕਾਫੀ ਟੌਰਚਰ ਕੀਤਾ ਗਿਆ।
ਦੇਖੋ ਉੱਥੇ ਜੋ ਸਾਡੇ ਕੋਲ ਨਾ ਪਿੱਛੇ ਜੇ ਭਾਜੀ ਸਾਡੇ ਇੱਧਰ ਹੰਸਾਲੀ ਪਿੰਡ ਦਾ ਨਾ ਇੱਕ ਬੱਚਾ ਸੀ ਸਾਡੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ ਦੇ ਵਿੱਚ, ਉਹ ਬੱਚੇ ਛੇ ਸਾਢੇ ਛੇ ਸਾਲ ਦੇ ਨੂੰ, ਛੇ ਸਾਢੇ ਛੇ ਫੁੱਟ ਦੇ ਨੂੰ ਭਾਜੀ ਬੱਚੇ ਕਿਸੇ ਬਜ਼ੁਰਗ ਨੂੰ ਕੁੱਟ ਰਿਹਾ ਸੀ ਪੁਲਿਸ ਵਾਲਾ, ਉਹਨੇ ਛਡਾਇਆ, ਉਹਨੇ ਦੱਸਿਆ ਉਹਨੂੰ ਭਾਜੀ ਪੰਜਵੇਂ ਛੇਵੇਂ ਦਿਨ ਅਸੀਂ ਛਡਵਾਇਆ ਅੰਬਾਲੇ ਤੋਂ, ਸੈਂਟਰਲ ਜੇਲ੍ਹ ਤੋਂ।
ਅੱਛਾ ਜੀ। ਓਕੇ। ਅੱਛਾ ਜੀ। ਓਕੇ।
ਉਹਨੇ ਦੱਸਿਆ ਕਿ ਭਾਜੀ ਅੰਦਰ ਜਿਵੇਂ ਬਾਰਾਂ ਨੰਬਰ ਡੀ ਡੀ ਆਰ, ਪੰਦਰਾਂ ਨੰਬਰ ਡੀ ਡੀ ਆਰ, ਬਾਈ ਨੰਬਰ, ਇੱਕ ਇੱਕ ਦੇ ਵਿੱਚ ਸੱਠ ਸੱਠ ਸੱਤਰ ਸੱਤਰ ਬੰਦੇ ਨੇ ਅੰਦਰ।
ਅੱਛਾ ਜੀ।
ਹੁਣ ਇਹ ਵੀ ਦੇਖਣਾ ਪਊਗਾ ਵੀ ਕਿੰਨੇ ਬੰਦੇ ਚਲੇ ਗਏ, ਕਿੰਨੇ ਗਾਇਬ ਨੇ, ਕਿੰਨੇ ਮਿਸਿੰਗ ਨੇ ਔਰ ਕੀ ਕੀ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਅੱਗੇ ਵਿਸ਼ਾ ਰਹੇਗਾ। It's a very, ਤੁਸੀਂ ਕਹਿ ਲਓ now we are on very crucial stage, it's very crucial stage. ਪਰ ਇਹਦੇ ਤੇ ਆ ਕੇ ਤੁਰੰਤ ਜਿਹੜਾ ਸਾਡਾ ਸੀਐਮ ਪੰਜਾਬ ਹੈ ਇਹਨੂੰ ਕੋਈ ਨਾ ਕੋਈ ਕਾਰਵਾਈ ਜਿਹੜੀ ਹੈ ਸਖਤ ਰੂਪ ਦੇ ਵਿੱਚ ਦਿਖਾਣੀ ਚਾਹੀਦੀ।
ਇੱਕ ਸਵਾਲ ਵਕੀਲ ਸਾਹਿਬ ਇਹ ਵੀ ਬਣਦਾ ਕਿ ਕਿਉਂਕਿ ਇਹ ਦੋ ਸਟੇਟਾਂ ਦਾ ਮਸਲਾ ਆ ਗਿਆ, ਇਹਦੇ ਵਿੱਚ ਪੰਜਾਬ ਸਰਕਾਰ ਵੀ ਇਸ ਇਨਸਾਫ ਵਾਸਤੇ ਰਿਟ ਪਾ ਸਕਦੀ ਆ, ਉਹ ਹਰਿਆਣਾ ਹਾਈ ਕੋਰਟ 'ਚ ਪਾਏਗੀ, ਪੰਜਾਬ ਹਰਿਆਣਾ ਹਾਈ ਕੋਰਟ 'ਚ, ਜਾਂ ਫਿਰ ਸੁਪਰੀਮ ਕੋਰਟ ਦੇ ਵਿੱਚ, ਕਿੱਥੇ ਜਾ ਸਕਦੀ ਹੈ ਪੰਜਾਬ ਸਰਕਾਰ?
ਦੇਖੋ ਪੰਜਾਬ ਸਰਕਾਰ ਜਿਹੜੀ ਜਿਹੜੀ ਦੇਖੋ ਸਾਡੀ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਉਹ ਤਾਂ ਤੁਸੀਂ ਕੋਈ ਵੀ ਲੋਕ ਜਨਹਿਤ ਦੇ ਥੱਲੇ ਤੁਸੀਂ ਪਾ ਸਕਦੇ ਹੋ, ਠੀਕ ਹੈ ਜੀ।
ਜੀ। ਬਿਲਕੁਲ।
ਪੰਜਾਬ ਸਰਕਾਰ ਸਿੱਧੇ ਰੂਪ ਦੇ ਵਿੱਚ ਵੀ ਆਪਣੇ ਵੱਲੋਂ ਸਟੇਟ ਆਫ ਪੰਜਾਬ ਅਪਰੋਚ ਕਰ ਸਕਦੀ ਏ ਕਿ ਦੇਖੋ ਸਾਡੇ ਸਿਟੀਜ਼ਨਸ ਆਫ ਸਾਡੇ ਜਿਹੜੇ ਭਾਜੀ ਨਾਗਰਿਕ ਕਹਿ ਲਈਏ ਮੇਰੀ ਸਟੇਟ ਦੇ ਨੇ, ਸੋ ਇਹ ਹੁਣ ਪਿਛਲੇ ਕੁਝ ਸਮੇਂ ਤੋਂ ਇਹਨਾਂ ਇਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜਿਹੜੀ ਸਾਡੀ ਨੇਬਰਿੰਗ ਸਟੇਟ, ਸੋ ਇਹ ਪਾ ਸਕਦੇ ਨੇ ਵੀ ਇਮੀਡੀਏਟਲੀ ਇਹਦਾ ਜਿਹੜਾ ਰਸਤਾ ਇਹਦਾ ਕੋਈ ਵੇ ਆਊਟ ਬਿਲਕੁਲ ਸਾਡੀ ਸਰਕਾਰ ਕਰ ਸਕਦੀ ਹੈ ਜੀ।
ਬਿਲਕੁਲ। ਜੀ। ਓਕੇ।
ਤੇ ਵਕੀਲ ਭਾਈਚਾਰਾ ਵਕੀਲ ਭਾਈਚਾਰਾ ਕੀ ਸੋਚਦਾ ਇਸ ਗੱਲ ਨੂੰ ਲੈ ਕੇ ਕਿ ਐਫ I R ਵੀ ਦਰਜ ਨਹੀਂ?
ਔਨ ਬਿਹਾਫ ਆਫ ਭਾਜੀ ਮੈਂ ਨਾ ਦੋ ਗੱਲਾਂ ਜਾਂਦੀਆਂ ਜਾਂਦੀਆਂ ਤੁਹਾਡੇ ਨਾਲ ਕਰਾਂਗਾ।
ਹਾਂਜੀ,
ਵਕੀਲ ਭਾਈਚਾਰੇ ਨੇ ਦੇਖੋ ਆਪਣੇ ਲੈਵਲ ਤੇ ਸਾਡੇ ਪ੍ਰਧਾਨ ਸਾਹਿਬ ਨੇ, ਸੈਕਟਰੀ ਬਾਰ ਨੇ ਮਤਾ ਪਾਇਆ ਸੀ ਹਾਈ ਕੋਰਟ ਨੇ। ਅਸੀਂ ਸ਼ੁੱਕਰਵਾਰ ਨੂੰ ਭਾਜੀ ਨੋ ਵਰਕ ਡੇ ਜਿਹੜਾ ਸੀ ਉਹ ਡਿਕਲੇਅਰ ਕੀਤਾ ਸੀ, ਹਨਾ, ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਪਤਾ ਹੈ, ਟਵੰਟੀ ਥਰਡ ਨੂੰ ਜੀ, ਹਨਾ, ਆ ਸ਼ੁੱਕਰਵਾਰ ਹੀ ਅਸੀਂ ਬਿਲਕੁਲ।
ਬਿਲਕੁਲ। ਹਾਂਜੀ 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 ਹਾਂਜੀ
ਔਰ ਵੱਡੀ ਗੱਲ ਮੈਂ ਤੁਹਾਨੂੰ ਇਸ 'ਚ ਇਹ ਕਹੂੰਗਾ ਕਿ ਹਰਿਆਣੇ ਦੇ ਜਿਹੜੇ ਸਾਡੇ ਐਡਵੋਕੇਟਸ ਨੇ, ਭਰਾ ਸਾਡੇ ਨੇ, ਉਹਨਾਂ ਨੇ ਵੀਰ ਜੀ ਡਟ ਕੇ ਇਸ ਚੀਜ਼ ਦਾ ਸਾਡਾ ਜਿਹੜਾ ਸੀ ਉਹ ਸਾਥ ਦਿੱਤਾ। ਦੇਖੋ ਜੇ ਹੁਣ ਆਪਾਂ ਇਸ ਚੀਜ਼ ਨੂੰ ਦੇਖੀਏ ਤਾਂ ਹਰਿਆਣਾ ਹਰਿਆਣਾ ਦੇਖੋ ਉਹਨਾਂ ਦੇ ਸੀਐਮ ਮਰੀ ਜੇ ਉੱਥੇ ਸਾਰੇ ਰੋਕਿਆ, ਪਰ ਨਹੀਂ, ਇਕਜੁੱਟਤਾ ਜਿਹੜੀ ਏ ਉਹ ਸਾਰਿਆਂ ਨੇ ਦਿਖਾਈ ਆਪਣੇ ਲੈਵਲ ਤੇ।
ਬਿਲਕੁਲ
ਸੋ ਹੁਣ ਮੈਂ ਜਿਹੜੀ ਤੁਹਾਡੇ ਨਾਲ ਭਾਜੀ ਇੱਕ ਸਿਰਫ ਦੋ ਲਫ਼ਜ਼ਾਂ ਦੇ ਵਿੱਚ ਗੱਲ ਕਰੂੰਗਾ ਕਿ ਮੈਂ ਇੱਕ ਆਸ ਜ਼ਰੂਰ ਕਰਦਾ ਆਪਣੀਆਂ ਯੂਨੀਅਨਸ ਤੋਂ ਔਰ ਆਪਣੇ ਸਾਰੇ ਆਪਣੇ ਪੰਜਾਬ ਦੇ ਅਵਾਮ ਤੋਂ ਵੀ ਇਕਜੁੱਟਤਾ ਥੋੜ੍ਹੀ ਜਿਹੀ ਵਿਖਾਈ ਜਾਵੇ। ਜਿਵੇਂ ਉਦੋਂ ਬੜਾ ਸੋਹਣਾ ਆਪਾਂ ਦਿੱਲੀ ਐਜੀਟੇਸ਼ਨ ਜਿੱਤ ਕੇ ਆਏ, ਜਿਹੜੀ ਇੱਕ ਉਦੋਂ ਲੱਗਦਾ ਸੀ ਵੀ ਯਾਰ ਵੀ ਹਾਂ ਵੀ ਵਾਕਈ ਫਾਰਮਰ ਸਭ ਇਕੱਠੇ ਨੇ, ਯੂਨੀਅਨਸ ਇਕੱਠੀਆਂ ਨੇ। ਹੁਣ ਜਿੱਦਾਂ ਹੁਣ ਪਤਾ ਲੱਗ ਰਿਹਾ ਵੀ ਹਜੇ ਦੋ ਜਾਂ ਤਿੰਨ ਯੂਨੀਅਨਸ ਨੇ ਤੇ ਬਾਕੀ ਦੀਆਂ ਯੂਨੀਅਨਸ, ਮਤਲਬ ਜਿਹੜੀ ਇਕਜੁੱਟਤਾ ਹੈ ਉਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਉਹ ਕਮੀ ਨਜ਼ਰ ਆ ਰਹੀ ਹੈ।
ਬਿਲਕੁਲ।
ਉਹ ਮੈਂ ਜ਼ਰੂਰ ਆਪਣੇ ਸਾਰੇ ਕਿਸਾਨ ਜਿਹੜੇ ਸਾਡੇ ਲੀਡਰਸ ਨੇ ਉਹਨਾਂ ਨੂੰ ਵਿਦ ਫੋਲਡਡ ਹੈਂਡਸ ਮੈਂ ਕਹੂੰਗਾ ਕਿ ਪਲੀਜ਼ ਤੁਸੀਂ, ਹਾਂਜੀ
ਨਹੀਂ, ਪਰ ਘੁੰਮਣ ਸਾਹਿਬ ਘੁੰਮਣ ਸਾਹਿਬ ਅਮਲਾਂ ਚੋਂ ਕਮੀ ਨਜ਼ਰ ਨਹੀਂ ਆਉਂਦੀ। ਡਬਲਿਊ ਟੀ ਓ ਖਿਲਾਫ ਜੋ ਸੱਦਾ ਜੋ ਨਾਨ ਪੋਲੀਟੀਕਲ ਦਾ ਨੇ ਮੰਨ ਲਿਆ ਦੂਜੇ ਦਾ, ਐਸ ਕੇ ਐਮ ਨੇ ਜੋ ਸੱਦਾ ਦਿੱਤਾ ਸੀ ਉਹਦੇ ਮੁਤਾਬਕ ਜਿਹੜੇ ਇਹ ਅੰਦੋਲਨਕਾਰੀ ਨੇ ਇਹ ਵੀ ਉਹਦੀ ਸਪੋਰਟ 'ਚ ਨੇ, ਇਕੱਠੇ ਅੱਜ ਟਰੈਕਟਰ ਮਾਰਚ ਵੀ ਇਕੱਠਿਆਂ ਨੇ ਕੀਤਾ।
ਹੂੰ
ਇਕਜੁੱਟਤਾ ਹੋ ਗਈ ਆ, ਕਿਉਂਕਿ ਜੋ ਟੌਰਚਰ ਹੋਇਆ ਇਹਨੇ ਸਾਰਿਆਂ ਨੂੰ ਇੱਕ ਤਰ੍ਹਾਂ ਨਾਲ ਕੰਨ ਕਰਾਤੇ ਕਿ ਇਕੱਠੇ ਹੋਣ ਦੇ ਵਿੱਚ ਬਰਕਤ ਹੈ। ਲੱਗਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਇੱਕ ਕਮੇਟੀ ਵੀ ਬਣਾਈ ਆ ਦੋਨੇ ਤਰ੍ਹਾਂ ਵੱਲੋਂ, ਚੜੂਨੀ ਨੇ ਵੱਖਰੀ ਬਣਾਈ ਆ ਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਐਸ ਕੇ ਐਮ ਨੇ ਵੱਖਰੀ ਬਣਾਈ ਆ ਕਿ ਸਾਰਿਆਂ ਨੂੰ ਇਕੱਠੇ ਕਰਨਾ। ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਇਕੱਠੇ ਹੋ ਜਾਣਗੇ, ਪਰ ਸਵਾਲ ਵੱਡਾ ਇਹਨਾਂ ਦਿਨਾਂ 'ਚ ਵਾਰ-ਵਾਰ ਉਹੀ ਮਾਨ ਸਰਕਾਰ ਤੇ ਆਉਂਦਾ ਤੇ ਮੁੱਖ ਮੰਤਰੀ ਜਿਹੜੇ ਕਹਿੰਦੇ ਨੇ ਮੈਂ ਕਿਸਾਨ ਦਾ ਪੁੱਤ ਹਾਂ, ਉਹ ਪਤਾ ਨਹੀਂ ਕਿਸ ਕੀ ਮਜਬੂਰੀ ਆ। ਲੋਕ ਇਹ ਕਹਿਣ ਲੱਗੇ ਕਿ ਕੀ ਮਜਬੂਰੀ ਆ ਮੁੱਖ ਮੰਤਰੀ ਦੀ। ਜੇ ਕੋਈ ਮਜਬੂਰੀ ਹੋਵੇ ਕਿਸੇ ਦੀ ਤੇ ਫਿਰ ਕਾਨੂੰਨ ਇੱਕ ਰਸਤਾ ਵਿਖਾਉਂਦਾ। ਤੁਹਾਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਹਾਈ ਕੋਰਟ ਹੀ ਇਸ ਮਸਲੇ ਦਾ ਕੋਈ ਸਹੀ ਹੱਲ ਕਰ ਸਕਦੀ ਹੈ?
ਦੇਖੋ ਮੈਂ ਭਾਜੀ ਦੇਖੋ ਹਾਈ ਕੋਰਟ ਠੀਕ ਹੈ, ਬੜੀ ਵਾਸਟ ਪਾਵਰਸ ਨੇ ਹਾਈ ਕੋਰਟ ਦੇ, ਬਿਲਕੁਲ ਉਹ ਰਸਤਾ ਵੀ ਸਾਫ਼ ਕਰਵਾ ਸਕਦੇ ਨੇ, ਹਨਾ। ਉਹ ਸਾਨੂੰ ਐਜੀਟੇਸ਼ਨ ਲਈ, ਕਿਉਂਕਿ ਹਰਿਆਣੇ ਨੂੰ ਜਿਹੜੇ ਪੈਸੇਜਸ ਨੇ ਉਹ ਕਲੀਅਰ ਹੋ ਸਕਦੇ ਨੇ, ਪੁਲਿਸ ਤੇ ਐਕਸ਼ਨ ਵੀ ਹੋ ਸਕਦਾ, ਕਿਉਂਕਿ ਵਾਸਟ ਐਕਸਟਰਾ ਆਰਡੀਨਰੀ ਪਾਵਰਸ ਨੇ ਹਾਈ ਕੋਰਟ ਦੇ ਕੋਲ।
ਬਿਲਕੁਲ ਜੀ।
ਹੁਣ ਇਸ਼ੂ ਇਹ ਹੈ ਕਿ ਇਹਨੂੰ ਪ੍ਰੈਜ਼ੈਂਟ ਕਿੰਨੇ ਕਰਨਾ ਹੈ। ਤੁਸੀਂ ਦੇਖੋ ਇਸ਼ੂ ਇੱਕ ਇਹ ਹੈ ਕਿ ਪਬਲਿਕ ਇੰਟਰਸਟ ਲਿਟੀਗੇਸ਼ਨ ਠੀਕ ਹੈ ਲੋਕ ਜਨ ਹਿੱਤ ਦੇ ਵਿੱਚ ਆਉਂਦੀਆਂ ਨੇ, ਉਹਦੇ ਵਿੱਚ ਵੀ ਭਾਜੀ ਮੇਨਟੇਨੇਬਿਲਟੀ ਹੈ ਨਾ ਜਿਹੜੀ ਉਹਦੀ, ਉਹਦੇ ਤੇ ਬੜੇ ਸਵਾਲ ਨੇ ਉਹਨੂੰ ਉਹਨੂੰ ਖੜਾ ਕਰਨ ਲਈ।
ਜੀ
ਹੁਣ ਅਗਲੀ ਗੱਲ ਇਹ ਹੈਗੀ ਹੈ ਕਿ ਦੇਖੋ ਜੇ ਕਿਤੇ ਨਾ ਕਿਤੇ ਪੰਜਾਬ ਗਵਰਨਮੈਂਟ ਥੋੜੀ ਜੀ ਮੈਨੂੰ ਲੱਗਦਾ ਵੀ ਇਹਨੂੰ ਗੰਭੀਰਤਾ ਨਾਲ ਮਸਲਾ, ਕਿਉਂਕਿ ਦੇਖੋ ਮਸਲਾ ਬੜਾ ਗੰਭੀਰ, ਜੇ ਤਾਂ ਕਿਤੇ ਨਾ ਕਿਤੇ ਕੋਈ VOTING ਜਿਹੜੀ ਹੁਣ ਸਾਡੀਆਂ ਵੋਟਸ ਆ ਰਹੀਆਂ ਨੇ ਆਪਣੀਆਂ ਅੱਗੇ ਆਪਣੀਆਂ ਆ ਰਹੀਆਂ ਨੇ ਜੀ ਐਮਪੀ ਦੀਆਂ, ਮੈਂਬਰ ਪਾਰਲੀਮੈਂਟਸ ਹਨਾ, ਡਿਊ ਨੇ, ਮੇਰੇ ਖਿਆਲ ਚ ਅਪ੍ਰੈਲ ਦੇ ਵਿੱਚ ਹੋ ਜਾਣਗੀਆਂ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ। ਨਹੀਂ, ਅਪ੍ਰੈਲ ਦੇ ਵਿੱਚ ਕੋਡ ਆਫ ਕੰਡਕਟ ਲੱਗ ਸਕਦਾ ਹੈ।
ਜੇ ਤਾਂ ਕੋਈ ਉਦਾਂ ਦੀ ਲੱਗ ਸਕਦਾ ਮਾਰਚ ਚ ਉਮੀਦ ਹੈ ਵੀ ਆਪਣਾ ਲੱਗ ਜਾਏਗਾ।
ਹਾਂ ਬਿਲਕੁਲ, ਐਂਡ 'ਚ ਲੱਗ ਸਕਦਾ, ਹਾਂਜੀ।
ਵੀ ਜੇ ਤਾਂ ਦੇਖੋ ਕੋਈ ਉਦਾਂ ਦੀ ਗੱਲ ਆ ਤਾਂ ਦੇਖੋ ਪੰਜਾਬ ਨੇ ਪਹਿਲਾਂ ਹੀ ਬੜਾ ਸਫ਼ਰ ਕੀਤਾ ਹੈ, ਆਪਾਂ ਉਦਾਂ ਦਾ ਕੁਝ ਸੀਰੀਅਸਨੈਸ ਕਿਤੇ ਨਾ ਕਿਤੇ ਤਾਂ ਦਿਖਾਣੀ ਪਊਗੀ ਤੁਹਾਨੂੰ, ਕਿਉਂਕਿ ਇੱਥੇ ਜਾਨਾਂ ਦੀ ਗੱਲ ਏ ਭਾਜੀ।
ਬਿਲਕੁਲ।
ਇੱਥੇ ਹੁਣ ਜਿਹੜਾ ਸਵਾਲ ਏ, ਆਪਾਂ ਜਾਨਾਂ ਗਵਾ ਕੇ ਨਹੀਂ ਸਿਆਸਤ ਕਰ ਸਕਦੇ।
ਠੀਕ ਹੈ
ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹਨੂੰ ਗੰਭੀਰਤਾ ਨੂੰ ਲੈ ਕੇ ਸਭ ਤੋਂ ਪਹਿਲਾਂ ਮੈਂ ਉੱਥੇ ਹੀ ਫੋਕਸ ਕਰਾਂਗਾ ਬੀਇੰਗ ਏ, ਕਿਉਂਕਿ ਮੈਂ ਦੇਖੋ ਕੋਈ ਪੋਲੀਟੀਕਲ ਗੱਲ ਨਹੀਂ ਹਜੇ ਰੱਖਾਂਗਾ ਕਿਸੇ ਵੀ ਤਰ੍ਹਾਂ ਦੀ।
ਜੀ,
ਮੇਰਾ ਫਰਜ਼ ਬਣਦਾ ਕਿ ਮੈਂ ਆਪਣੀ ਗੱਲ ਜਿਹੜੀ ਫੋਕਸ ਕਰਾਂ ਉਹ ਮੈਂ ਆਪਣੀ ਲੋ ਪੁਆਇੰਟ ਤੇ ਕਰਾਂ। ਉਹ ਮੇਰਾ ਇਹ ਹੈ ਕਿ ਤੁਸੀਂ ਇਮੀਡੀਏਟਲੀ ਸਿੱਟ ਗਠਿਤ ਕਰੋ, ਸ਼ੁਭਕਰਮਨ ਦਾ ਆਪਾਂ ਵੇਖੀਏ ਕਿ ਉਹਦਾ ਕਿੱਥੇ ਕਿੱਥੇ ਕੀ ਹੋਇਆ, ਔਰ ਉਸ ਕਮੇਟੀ ਦੇ ਬੇਸ ਦੇ ਉੱਪਰ ਤੁਸੀਂ immediately zero number F I R ਦੇ ਦਿਓ ਜੇਕਰ ਹਰਿਆਣੇ 'ਚ ਹੋਇਆ। ਜੇ ਪੰਜਾਬ 'ਚ ਹੋਇਆ ਫਿਰ ਤਾਂ ਤੁਹਾਡਾ ਥਾਣਾ ਥਾਣੇ ਨੇ ਦੇ ਹੀ ਦੇਣੀ ਹੈ, ਉਹਦੇ 'ਚ ਕੀ ਦਿੱਕਤ ਹੈ?
ਬਿਲਕੁਲ ਠੀਕ ਹੈ ਜੀ, ਧੰਨਵਾਦ ਘੁੰਮਣ ਸਾਹਿਬ, ਬਹੁਤ ਬਹੁਤ ਧੰਨਵਾਦ।
ਹਾਂ, ਇਹ ਹੈ। ਬਹੁਤ ਬਹੁਤ ਧੰਨਵਾਦ ਭਾਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ।